ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡੇ ਆਪਣੇ YouTube channel Knit with Veerpal Sandhu. ਹਾਜ਼ਰ ਆਪਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਤੁਹਾਨੂੰ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਦੱਸਾਂਗੇ, ਕੇਰ ਵਾਲਾ ਡਿਜ਼ਾਈਨ ਆ, ਉਹ ਕਿਸ ਤਰੀਕੇ ਨਾਲ ਬਣਾਉਣਾ ਗਾ। ਜਿਹੜਾ ਇਹ ਆਪਾਂ ਡਿਜ਼ਾਈਨ ਬਣਾਵਾਂਗੇ, ਉਹ 7 ਦੇ ਮਲਟੀਪਲਾਈ ਫੰਦੇ ਪਾਵਾਂਗੇ। ਮੈਂ 7 7 14 ਪਲੱਸ 2 ਐਕਸਟਰਾ ਲੈਤੇ ਹੋਏ, ਇੱਕ ਇੱਧਰਲੀ ਸਾਈਡ ਤੋਂ, ਇੱਕ ਇੱਧਰਲੀ ਸਾਈਡ ਤੋਂ, ਠੀਕ ਹੈ। ਤੇ ਤੁਹਾਨੂੰ ਦੱਸਦੇ ਹਾਂ ਆਪਾਂ ਇਹ ਡਿਜ਼ਾਈਨ ਕਿੱਦਾਂ ਬਣਾਉਣਾ ਗਾ, ਠੀਕ ਹੈ। ਤਾਂ ਚਲੋ ਜੀ, ਆਪਾਂ ਡਿਜ਼ਾਈਨ ਦੀ ਵੀਡੀਓ ਕਰਦੇ ਹਾਂ ਸਟਾਰਟ। ਜਿਹੜਾ ਪਹਿਲਾ ਫੰਦਾ ਐਸ ਟੀਜ਼ ਆ, ਉਹ ਇਸ ਤਰੀਕੇ ਨਾਲ ਉਤਾਰ ਲਾਂਗੇ। ਅੱਗੇ ਦੋ ਫੰਦੇ ਜਿਹੜੇ ਆਪਾਂ ਉਲਟੇ ਬੁਣਾਂਗੇ, ਸਿੱਧੀ ਸਾਈਡ ਤੋਂ ਡਿਜ਼ਾਈਨ ਸਟਾਰਟ ਹੋਊਗਾ, ਠੀਕ ਹੈ। ਦੋ ਫੰਦੇ ਜਿਹੜੇ ਆਪਾਂ ਉਲਟੇ ਬੁਣਾਂਗੇ, ਧਾਗਾ ਕਰਾਂਗੇ ਪਿੱਛੇ, ਤਿੰਨ ਫੰਦੇ ਜਿਹੜੇ ਸਿੱਧੇ ਬੁਣਾਂਗੇ, 1 2 3 ਫੰਦੇ ਸਿੱਧੇ, ਠੀਕ ਹੈ। ਦੋ ਫੰਦੇ ਫੇਰ ਉਲਟੇ। 7 ਫੰਦਿਆਂ ਦਾ ਡਿਜ਼ਾਈਨ ਸੀ ਨਾ, ਤੁਸੀਂ ਦੇਖ ਸਕਦੇ ਹੋ, ਦੋ ਉਲਟੇ ਬੁਣੇ, ਤਿੰਨ ਸਿੱਧੇ ਬੁਣੇ, ਦੋ ਉਲਟੇ, 7 ਹੋ ਗਏ। ਹੁਣ ਦੁਬਾਰਾ ਫੇਰ ਸੇਮ ਸਟਾਰਟ ਕਰਨਾ, ਇੱਕ ਫੰਦਾ, ਦੋ ਫੰਦੇ ਉਲਟੇ, ਧਾਗਾ ਪਿੱਛੇ ਕਰਾਂਗੇ, ਤਿੰਨ ਫੰਦੇ ਜਿਹੜੇ ਸਿੱਧੇ ਬੁਣਾਂਗੇ, 1 2 3, 5 ਹੋ ਗਏ ਟੋਟਲ। ਤੇ ਆ ਜਿਹੜੇ ਦੋ ਫੰਦੇ ਆ, ਅੱਗੇ ਕਰਕੇ ਧਾਗਾ ਉਲਟੇ ਬੁਣਾਂਗੇ। ਟੋਟਲ ਹੋ ਗਏ 7 7 7 ਫੰਦਿਆਂ ਦਾ ਡਿਜ਼ਾਈਨ ਸੀ, 14 ਹੋ ਗਏ। ਤੇ ਦੋਨੋਂ ਸਾਈਡ ਇੱਕ ਇੱਕ ਆਪਾਂ ਐਸ ਟੀਜ਼ ਐਕਸਟਰਾ ਰੱਖਿਆ ਹੋਇਆ ਸੀ, ਠੀਕ ਹੈ। ਹੁਣ ਆ ਗਈ ਆਪਣੇ ਡਿਜ਼ਾਈਨ ਦੀ ਸੈਕਿੰਡ ਸਿਲਾਈ, ਉਲਟੀ ਸਾਈਡ। ਇੱਥੋਂ ਜਿਹੜਾ ਫੰਦਾ ਜਿਵੇਂ ਦਿਖਾਈ ਦਿੰਦਾ, ਮਤਲਬ ਜਿਹੜੇ ਉੱਧਰਲੀ ਸਾਈਡ ਤੋਂ ਆਪਾਂ ਉਲਟੇ ਬੁਣੇ ਸੀ, ਇਸ ਸਾਈਡ ਉਹ ਸਿੱਧੇ ਬੁਣੇ ਜਾਣਗੇ, ਜਿਹੜੇ ਉਸ ਸਾਈਡ ਸਿੱਧੇ ਬੁਣੇ ਗਏ ਸੀ, ਇਸ ਸਾਈਡ ਉਲਟੇ ਬੁਣੇ ਜਾਣਗੇ। ਪਹਿਲਾ ਫੰਦਾ ਉਤਾਰ ਲਾਂਗੇ, ਅੱਗੇ ਦੋ ਫੰਦੇ ਜਿਹੜੇ ਉਹ ਸਿੱਧੇ ਬੁਣਾਂਗੇ, ਧਾਗਾ ਅੱਗੇ ਕਰਾਂਗੇ, ਤਿੰਨ ਫੰਦੇ ਜਿਹੜੇ ਉਲਟੇ ਬੁਣਾਂਗੇ, 1 2 3, ਧਾਗਾ ਪਿੱਛੇ, ਦੋ ਫੰਦੇ ਜਿਹੜੇ ਸਿੱਧੇ ਬੁਣਾਂਗੇ, ਧਾਗਾ ਅੱਗੇ ਪਿੱਛੇ, ਸੌਰੀ, ਚਾਰ ਫੰਦੇ ਤੇ ਸਿੱਧੇ ਆ ਜਾਣਗੇ ਕਿਉਂਕਿ ਵਿੱਚ ਵਾਲੇ ਦੋ ਦੋ ਹੋ ਗਏ ਨਾ, ਤਿੰਨ ਫੰਦੇ ਉਲਟੇ। ਤੇ ਦੋ ਫੰਦੇ ਲਾਸਟ ਵਾਲੇ ਸਿੱਧੇ, ਤੇ ਐਸ ਟੀਜ਼ ਜਿਹੜਾ ਉਹ ਆਪਾਂ ਸਿੱਧਾ ਬੁਣ ਲਾਂਗੇ। ਅੱਗੇ ਆ ਗਈ ਡਿਜ਼ਾਈਨ ਦੀ ਥਰਡ ਸਿਲਾਈ। ਇਸ 'ਚ ਕੀ ਕਰਨਾ, ਪਹਿਲਾ ਫੰਦਾ ਉਸ ਤਰੀਕੇ ਨਾਲ ਹੀ ਉਤਾਰਾਂਗੇ, ਠੀਕ ਹੈ। ਇੱਕ ਫੰਦਾ ਜਿਹੜਾ ਆਪਾਂ ਉਲਟਾ ਬੁਣਾਂਗੇ, ਠੀਕ ਹੈ। ਧਾਗਾ ਪਿੱਛੇ ਕਰਾਂਗੇ, ਜਿਹੜੇ ਆਹ ਵਾਲੇ ਦੋ ਆ ਉਹਦਾ ਇੱਕ ਕਰ ਦਾਂਗੇ ਇਸ ਤਰੀਕੇ ਨਾਲ, ਇੱਥੋਂ ਦੀ ਸਿਲਾਈ ਪਾ ਕੇ ਦੋ ਦਾ ਇੱਕ ਕਰਾਂਗੇ, ਠੀਕ ਹੈ। ਧਾਗਾ ਅੱਗੇ ਕਰਾਂਗੇ, ਆਹ ਫੰਦਾ ਜਿਹੜਾ ਸਿੱਧਾ ਬੁਣਾਂਗੇ, ਠੀਕ ਹੈ। ਫਿਰ ਧਾਗਾ ਅੱਗੇ ਕਰਾਂਗੇ, ਇਹਨੂੰ ਤੇ ਇਸ ਵਾਲੇ ਨੂੰ ਧਾਗਾ ਅੱਗੇ ਕਰਕੇ ਦੋ ਦਾ ਇੱਕ ਕਰਾਂਗੇ, ਨਾਲ ਜਿਹੜੀ ਆਪਾਂ ਹੈਗੀ ਹੈ ਜਾਲੀ ਵੀ ਬਣਾ ਲਾਂਗੇ, ਠੀਕ ਹੈ, ਇਸ ਤਰੀਕੇ ਨਾਲ, ਠੀਕ ਹੈ। ਇੱਕ ਫੰਦਾ ਉਲਟਾ, ਧਾਗਾ ਅੱਗੇ ਕਰਕੇ, ਧਾਗਾ ਅੱਗੇ ਰੱਖਾਂਗੇ, ਦੋ ਫੰਦੇ ਉਲਟੇ ਆਉਣਗੇ ਵਿੱਚ, ਠੀਕ ਹੈ। ਇੱਕ ਇੱਧਰ ਡਿਜ਼ਾਈਨ ਦਾ, ਇੱਕ ਇੱਧਰਲੇ ਡਿਜ਼ਾਈਨ ਦਾ, ਠੀਕ ਹੈ। ਧਾਗਾ ਪਿੱਛੇ ਕਰਾਂਗੇ, ਦੋ ਫੰਦਿਆਂ ਦਾ ਇੱਕ ਕਰ ਦਾਂਗੇ, ਠੀਕ ਹੈ। ਧਾਗਾ ਅੱਗੇ, ਜਾਲੀ ਪਾਵਾਂਗੇ, ਸਿੱਧਾ ਬੁਣ ਕੇ, ਠੀਕ ਹੈ। ਧਾਗਾ ਅੱਗੇ, ਦੋ ਦਾ ਇੱਕ ਕਰਾਂਗੇ, ਨਾਲ ਜਾਲੀ ਵੀ ਪਾ ਦਾਂਗੇ, ਠੀਕ ਹੈ। ਆਹ ਜਿਹੜਾ ਉਲਟਾ ਉਹ ਉਲਟਾ ਬੁਣਾਂਗੇ, ਠੀਕ ਹੈ। ਐਸ ਟੀਜ਼ ਆ ਜਿਹੜਾ ਉਹ ਇਸ ਤਰੀਕੇ ਨਾਲ ਆਪਾਂ ਬੁਣ ਲਾਂਗੇ। ਅੱਗੇ ਆਪ ਡਿਜ਼ਾਈਨ ਦੀ ਆਪਣੀ ਥਰਡ ਸਿਲਾਈ। ਥਰਡ ਸਿਲਾਈ 'ਚ ਕਰਨਾ ਜਿਵੇਂ ਜਿਹੜੇ ਫੰਦੇ ਜਿਵੇਂ ਦੱਸੇ ਉਵੇਂ ਬੁਣਾਂਗੇ। ਇੱਕ ਫੰਦਾ ਐਸ ਟੀਜ਼ ਇਸ ਤਰੀਕੇ ਨਾਲ ਉਤਾਰ ਲਾਂਗੇ, ਠੀਕ ਹੈ। ਇੱਕ ਫੰਦਾ ਸਿੱਧਾ, 1 2 3 4 5 ਫੰਦੇ ਉਲਟੇ, ਦੋ ਫੰਦੇ ਸਿੱਧੇ, ਫਿਰ ਜਿਹੜੇ ਪੰਜ ਫੰਦੇ ਉਲਟੇ ਆਉਣਗੇ, 1 2 3 4 ਤੇ 5, ਇੱਕ ਫੰਦਾ ਫੇਰ ਸਿੱਧਾ। ਐਸ ਟੀਜ਼ ਇਸ ਤਰੀਕੇ ਨਾਲ ਉਤਾਰ ਲਾਂਗੇ, ਠੀਕ ਹੈ। ਅੱਗੇ ਆ ਗਈ ਆਪਣੀ ਡਿਜ਼ਾਈਨ ਦੀ ਨੈਕਸਟ ਸਿਲਾਈ। ਇਹ ਸੀ ਕਰਨਾ, ਪਹਿਲਾ ਫੰਦਾ ਜਿਹੜਾ ਉਤਾਰਾਂਗੇ, ਠੀਕ ਹੈ। ਧਾਗਾ ਪਿੱਛੇ ਕਰਾਂਗੇ, ਆ ਉਲਟਾ ਤੇ ਇਹਦਾ ਦੋ ਦਾ ਇੱਕ ਕਰ ਦਾਂਗੇ, ਠੀਕ ਹੈ। ਧਾਗਾ ਅੱਗੇ ਕਰਾਂਗੇ, ਨਾਲ ਇੱਥੇ ਜਾਲੀ ਵੀ ਪਾ ਲਾਂਗੇ, ਠੀਕ ਹੈ। ਆ ਜਿਹੜਾ ਵਿੱਚ ਵਾਲਾ ਇਹ ਸਿੱਧਾ ਬੁਣ ਲਾਂਗੇ, ਠੀਕ ਹੈ। ਆ ਵੀ ਸਿੱਧਾ ਬੁਣ ਲਾਂਗੇ, ਧਾਗਾ ਅੱਗੇ ਕਰਾਂਗੇ, ਆ ਇਹਨੂੰ ਸਿੱਧਾ ਕਰਕੇ ਦੋ ਦਾ ਇੱਕ ਕਰ ਦਾਂਗੇ, ਠੀਕ ਹੈ। ਇਸ ਤਰੀਕੇ ਨਾਲ ਕਰਕੇ ਨਾਲ ਜਾਲੀ ਵੀ ਪਾ ਲਾਂਗੇ, ਠੀਕ ਹੈ। ਦੋ ਦਾ ਇੱਕ ਵੀ ਕਰ ਦਾਂਗੇ, ਨਾਲ ਜਾਲੀ ਵੀ ਪਾ ਲਾਂਗੇ। ਧਾਗਾ ਅੱਗੇ, ਇੱਕ ਫੰਦਾ ਵਿੱਚ ਉਲਟਾ, ਠੀਕ ਹੈ। ਧਾਗਾ ਪਿੱਛੇ, ਸੌਰੀ, ਆ ਉਲਟਾ ਨਹੀਂ, ਸੌਰੀ, ਘਟਾਉਣਾ ਸੀ, ਠੀਕ ਹੈ। ਧਾਗਾ ਪਿੱਛੇ ਰੱਖਾਂਗੇ, ਆ ਦੋ ਦਾ ਇੱਕ ਕਰਾਂਗੇ, ਠੀਕ ਹੈ। ਧਾਗਾ ਅੱਗੇ, ਜਾਲੀ ਪਾਵਾਂਗੇ, ਆ ਵਿਚਾਲੇ ਵਾਲਾ ਸਿੱਧੇ ਹੀ ਬੁਣ ਲਾਂਗੇ, ਆ ਵੀ ਸਿੱਧਾ ਬੁਣਾਂਗੇ, ਧਾਗਾ ਅੱਗੇ ਕਰਾਂਗੇ, ਆ ਦੋ ਦਾ ਇੱਕ ਕਰ ਦਾਂਗੇ। ਦੋ ਦਾ ਇੱਕ ਕਰਾਂਗੇ, ਆ ਸਿੱਧਾ ਬੁਣ ਲਾਂਗੇ। ਅਗਲੀ ਜਿਹੜੀ ਸਿਲਾਈ ਆ ਉਹ ਸਾਰੀ ਇਸ ਤਰੀਕੇ ਨਾਲ ਉਤਾਰ ਲਾਂਗੇ। ਸਾਰੀ ਜਿਹੜੀ ਸਿਲਾਈ ਆ ਉਹ ਉਲਟੀ ਉਲਟੀ ਬੁਣਾਂਗੇ। ਸਾਰੀ ਸਿਲਾਈ ਜਿਹੜੀ ਇਸ ਤਰੀਕੇ ਨਾਲ ਉਲਟੀ ਉਲਟੀ ਬੁਣ ਲਾਂਗੇ। ਜਿਹੜੀ ਸਾਰੀ ਸਿਲਾਈ ਆ ਉਹ ਇਸ ਤਰੀਕੇ ਨਾਲ ਉਲਟੀ ਉਲਟੀ ਹੀ ਬੁਣਾਂਗੇ ਆਪਾਂ।
ਅੱਗੇ ਆ ਗਈ ਆਪਣੀ ਡਿਜ਼ਾਈਨ ਦੀ ਨੈਕਸਟ ਸਿਲਾਈ। ਇਸ 'ਚ ਕੀ ਕਰਨਾ, ਸਾਰੀ ਸਿਲਾਈ ਸਿੱਧੀ ਸਾਈਡ ਤੋਂ ਉਲਟੀ ਉਲਟੀ ਹੀ ਬੁਣਨੀ ਹੈ। ਸਾਰੀ ਜਿਹੜੀ ਸਿੱਧੀ ਸਾਈਡ ਤੋਂ ਸਿਲਾਈ ਉਲਟੀ ਉਲਟੀ ਬੁਣਨੀ ਹੈ। ਉਤਾਰ ਲਾਂਗੇ, ਉਲਟਾ ਉਲਟਾ ਬੁਣਾਂਗੇ। ਸਾਰੀ ਸਿਲਾਈ ਜਿਹੜੀ ਉਲਟੀ ਉਲਟੀ ਹੀ ਬੁਣਾਂਗੇ। ਜਿਹੜਾ ਲਾਸਟ ਐਸ ਚੀਜ਼ ਆ ਉਹ ਇਸ ਤਰੀਕੇ ਨਾਲ ਬੁਣ ਲਾਂਗੇ। ਠੀਕ ਹੈ, ਅੱਗੇ ਅੱਗੇ ਡਿਜ਼ਾਈਨ ਦੀ ਨੈਕਸਟ ਸਿਲਾਈ ਉਲਟੀ ਸਾਈਡ ਤੋਂ, ਉਲਟੀ ਸਾਈਡ ਤੋਂ ਸਾਰੀ ਸਿਲਾਈ ਹੈ ਉਲਟੀ ਉਲਟੀ ਹੀ ਬੁਣਾਂਗੇ। ਠੀਕ ਹੈ ਜੀ, ਸਾਰੀ ਸਿਲਾਈ ਹੈ ਉਲਟੀ ਉਲਟੀ ਹੀ ਬੁਣਾਂਗੇ।
ਕਿਵੇਂ ਬਾਬਾ? ਠੀਕ ਆ ਪੁੱਤ, ਤੂੰ ਦੱਸ। ਵਧੀਆ ਵਧੀਆ, ਠੀਕ ਹੈ। ਬਾਹਰ ਨਹੀਂ ਖੋਲਿਆ? ਕਿਹਦਾ? ਉਹ ਬੋਲ ਬਹੁਤ ਮਾਰੇ। ਮੈਨੂੰ ਤਾਂ ਪਤਾ ਹੀ ਲੱਗਿਆ, ਅੰਦਰ ਬੈਠ ਕੇ ਰੋਟੀ ਖਾਈ ਜਾਂਦਾ ਸੀ। ਅੱਛਾ। ਹਾਂ, ਰੋਟੀ ਖਾ ਕੇ ਬਾਬਾ। ਬਸ ਜਾਂਦਾ ਹੈ।
ਅੱਗੇ ਅੱਗੇ ਨੈਕਸਟ ਸਿਲਾਈ ਇਸ ਤਰੀਕੇ ਨਾਲ ਕਰ ਲਾਂਗੇ। ਸਾਰੀ ਸਿਲਾਈ ਜਿਹੜੀ ਉਲਟੀ ਉਲਟੀ ਬੁਣਾਂਗੇ।
ਕਿੱਟ ਕਿੱਥੇ ਮੇਰੀ?
ਸਾਰੀ ਸਿਲਾਈ ਜਿਹੜੀ ਇਸ ਤਰੀਕੇ ਨਾਲ ਆਪਾਂ ਸਾਰੀ ਸਾਰੀ ਉਲਟੀ ਉਲਟੀ ਹੀ ਬੁਣਾਂਗੇ।
ਬਸ ਭਾਈ ਜਾਂਦੇ ਰਹੋ, ਮਲਕੀਤ ਆਇਆ ਨਹੀਂ ਕਿ?
ਸਾਰੀ ਸਿਲਾਈ ਜਿਹੜੀ ਹੈਗੀ ਆ ਉਹ ਉਲਟੀ ਉਲਟੀ ਹੀ ਬੁਣਾਂਗੇ।
ਉਹਦੇ ਕੋਈ ਟੱਪ ਗਿਆ ਉਹ।
ਰੋਟੀ ਖਾ ਬਾਬਾ ਫਿਰ।
ਬਸ ਠੀਕ, ਤੂੰ ਦੱਸ।
ਠੀਕ ਹੈ, ਅੱਗੇ ਅੱਗੇ ਡਿਜ਼ਾਈਨ ਦੀ ਨੈਕਸਟ ਸਿਲਾਈ ਹੈ।
ਭਾਈ ਜਾਂਦਾ ਹੈ ਜਾਂ ਹੋਰ ਮਤਲਬ
ਇਹ ਵੀ ਉਲਟੀ ਸਾਈਡ ਤੋਂ ਸਾਰੀ ਆਪਾਂ ਉਲਟੀ ਉਲਟੀ ਹੀ ਬੁਣਨੀ ਹੈ।
ਹਾਂ, ਵਧੀਆ
ਸਪਰੇ ਕੀਤਾ?
ਸਪਰੇਅ ਤਾਂ ਹਜੇ ਕੀਤੀ ਨਹੀਂ ਗੀ, ਪਾਣੀ ਲਾਇਆ ਸੀ, ਉਹ ਝੜ ਜਾ ਵੈਸੇ ਵੈਸੇ ਪੱਤੇ ਨਹੀਂ ਲਾਉਂਦੇ।
ਸਾਰੀ ਸਿਲਾਈ ਹੈ ਜਿਹੜੀ ਉਲਟੀ ਸਾਈਡ ਤੋਂ ਉਲਟੀ ਉਲਟੀ ਹੀ ਬੁਣਾਂਗੇ
ਹਾਂ।
ਇਸ ਤਰੀਕੇ ਨਾਲ। ਠੀਕ ਹੈ ਜੀ, ਸਾਰੀ ਸਿਲਾਈ ਹੈ ਇਸ ਤਰੀਕੇ ਨਾਲ ਉਲਟੀ ਉਲਟੀ ਹੀ ਬੁਣਨੀ ਹੈ। ਠੀਕ ਹੈ, ਤਾਂ ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਡਿਜ਼ਾਈਨ ਹੋ ਗਿਆ ਕੰਪਲੀਟ। ਇਹ ਬਸ ਇਸ ਤੋਂ ਬਾਅਦ ਦੁਬਾਰਾ ਹੈ ਜਿਹੜਾ ਹੈਗਾ ਫਰੰਟ ਸਾਈਡ ਤੋਂ ਡਿਜ਼ਾਈਨ ਬਣਨਾ ਸਟਾਰਟ ਹੋ ਜਾਊਗਾ ਤੇ ਡਿਜ਼ਾਈਨ ਆਪਣਾ ਹੋ ਗਿਆ ਕੰਪਲੀਟ। ਅਗਰ ਡਿਜ਼ਾਈਨ ਪਸੰਦ ਹੋਇਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।